ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, Wahla dairy farm ਤੇ ਸਵਾਗਤ ਆ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਦੋ ਹੀ ਪਸ਼ੂ ਵਿਖਾਉਣ ਲੱਗੇ ਆ ਤੇ ਅੱਜ ਅਸੀਂ ਪਹੁੰਚੇ ਆ ਮਨਜੋਤ ਵੀਰ ਦੇ ਕੋਲ ਤੇ ਬਾਕੀ ਪੁੱਛਨੇ ਆ ਮਨਜੋਤ ਵੀਰ ਨੂੰ ਇਹਨਾਂ ਬਾਰੇ ਸਾਰੀ ਡਿਟੇਲ ਤੇ ਕਰਦੇ ਆ ਮਨਜੋਤ ਵੀਰ ਨਾਲ ਗੱਲਬਾਤ। ਮਨਜੋਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਮਨਜੋਤ ਵੀਰ?
ਬਸ ਵਧੀਆ ਵਧੀਆ।
ਵਧੀਆ ਚਾਹੀਦਾ ਮੇਰਾ ਵੀਰ। ਹੋਰ ਪਰਿਵਾਰ ਠੀਕ ਠਾਕ ਆ?
ਸਾਰਾ ਕਿਰਪਾ ਮਹਾਰਾਜ।
ਚਲੋ ਕਿਰਪਾ ਹੀ ਚਾਹੀਦੀ ਮਹਾਰਾਜ ਦੀ। ਹੈਂ ਮਨਜੋਤ ਵੀਰ, ਅੱਜ ਫਿਰ ਦੋ ਨਗੀਨੇ ਲੈਣ ਤੇ ਆ?
ਦੋ ਲਿਆਂਦੇ ਨਗੀਨੇ।
ਇੱਕ ਨੀਲੀ ਰਾਵੀ ਤੇ ਇੱਕ ਮੌਰਾਹ ਨਸਲ ਹੈ।
ਹਾਂਜੀ, ਵੀਰਾਂ ਦੀ ਡਿਮਾਂਡ, ਇੱਕ ਵੀਰਾਂ ਦਾ ਮੋਹਰਾ ਪਾਓ, ਕਈ ਵੀਰਾਂ ਦੇ ਮੋਹਰਾ ਪਾਓ।
ਤੇ ਮਨਜੋਤ ਵੀਰ, ਆਪਣਾ ਪਹਿਲਾਂ ਐਡਰੈਸ ਤੇ ਨਾਮ ਸਾਰਾ ਕੁਝ ਦੱਸ।
ਨਾਮ ਮੇਰਾ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ, ਤੇ ਫੋਨ ਨੰਬਰ ਮੇਰਾ ਵੀਰ?
ਫੋਨ ਨੰਬਰ 9041796783।
ਠੀਕ ਆ ਮੇਰਾ ਵੀਰ, ਠੀਕ ਆ। ਤੇ ਮਨਜੋਤ ਵੀਰ, ਇਹ ਕਿੰਨਵਾਂ ਸੂਆ ਹੈ ਝੋਟੀ?
ਆ ਐਤਕੀਂ ਝੋਟੀ ਦੂਜਾ ਸੂਆ ਸੂਈ ਜੋ।
ਦੂਜਾ ਸੂਆ ਸੂਈ ਹੈ ਝੋਟੀ, ਠੀਕ ਆ। ਤੇ ਬਾਕੀ ਦੁੱਧ ਮਨਜੋਤ ਵੀਰ ਇਹਦੇ ਥੱਲੇ ਕਿੰਨਾ ਏ?
ਗਰੰਟੀ ਵਾਲਾ ਇਹ ਥੱਲੇ ਦੁੱਧ 10 ਕਿਲੋ।
ਲਓ ਜੀ, ਗਰੰਟੀ ਵਾਲਾ 10 ਕਿਲੋ ਦੁੱਧ ਜੇ। ਤੇ ਸੂਈ ਕਿੰਨੇ ਦਿਨਾਂ ਦੀ?
10 ਦਿਨਾਂ ਦੀ।
10 ਦਿਨਾਂ ਦੀ। ਰਾਜੂ ਵੀਰ ਜੀ, ਖੋਲਿਓ ਝੋਟੀ ਨੂੰ ਤੇ ਬਾਕੀ ਖੋਲ ਕੇ ਵੇਖਦੇ ਆ ਤੇ ਕਰਦੇ ਆ ਬਾਕੀ ਮਨਜੋਤ ਵੀਰ ਨਾਲ ਸਾਰੀ ਗੱਲਬਾਤ। ਵੇਖੋ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸਾਫ਼ ਆ ਤੇ ਤੋਰ ਕੇ ਵਿਖਾਉਂਦੇ ਆ ਤੁਹਾਨੂੰ ਝੋਟੀ।
ਵੇਖੋ ਝੋਟੀ।
ਲਓ ਜੀ।
ਹੁਣ ਇਹ ਆਈਆਂ ਜੋੜੀਆਂ।
ਅੱਜ ਜੋੜਾ ਹੀ ਅੱਜ ਹੀ ਆਇਆ ਏ?
ਹਾਂਜੀ।
ਲਓ ਜੀ। ਲਓ, ਮਨਜੋਤ ਵੀਰ ਕਹਿੰਦਾ ਵੀ ਜੋੜਾ ਹੀ ਅੱਜ ਆਇਆ ਜੀ। ਤੇ ਬਾਕੀ ਮੋੜ ਲਓ ਵੀਰ ਜੀ। ਪੂਰੀ ਠੰਡੀ ਸੀਲ ਆ।
ਪੂਰੀ ਪੂਰੀ।
ਲਓ ਵੀਰ ਜੀ, ਪੂਰੀ ਠੰਡੀ ਸੀਲ ਜੇ ਝੋਟੀ।
ਕਰਮਾਂ ਵਾਲੀ।
ਲਓ ਜੀ, ਧਾਰ ਦੇ ਦਿਓ। ਧਾਰ ਮੰਗਦੀ ਮਨਜੋਤ ਵੀਰ?
ਨਹੀਂ, ਧਾਰ ਨਹੀਂ, ਉਦਾਂ ਹੀ ਡਈ। ਵੇਖੋ ਥਣ ਕੱਢਿਆ ਗੋਲੀ।
ਠੀਕ ਹੈ, ਚਵਾ ਦੀ ਪੋਲੀ ਹੈ ਮਨਜੋਤ ਵੀਰ?
ਪੂਰੀ।
ਲਓ ਵੀਰ ਜੀ, ਬਹੁਤ ਹੀ ਚੰਗੀ ਝੋਟੀ ਆ, ਕੱਦ ਵਜਨ ਵੀ ਬਹੁਤ ਹੀ ਜ਼ਿਆਦਾ ਏ ਤੇ ਥਣਾਂ ਦਾ ਸਾਈਜ਼ ਤੇ ਗੈਪ ਮਨਜੋਤ ਵੀਰ ਕਹਿੰਦਾ ਅੱਜ ਹੀ ਚੋ ਕੇ ਆਈ ਆ। ਛੱਡ ਦੇ ਮਨਜੋਤ ਵੀਰ, ਪਿੱਛੇ ਹਟ ਜਾ। ਲਓ ਜੀ, ਵੇਖੋ ਵੀਰ ਜੀ, ਥਣਾਂ ਦਾ ਸਾਈਜ਼ ਤੇ ਗੈਪ ਤੇ ਅਡਰ ਕੁਆਲਿਟੀ। ਲਓ ਜੀ।
ਤੇ ਮਨਜੋਤ ਵੀਰ।
ਹਾਂਜੀ।
ਜੇ ਕਰੀਏ ਇਹਦੇ ਮੁੱਲ ਦੀ ਗੱਲ ਤੇ?
ਮੁੱਲ ਤੇ ਇਹਦਾ ਕਰਦੇ ਆਪਾਂ 95,000।
95,000?
ਹਾਂਜੀ।
ਤੇ ਜਾਇਜ਼ ਬਿਲਕੁਲ ਕਿੰਨਾ ਜੀ?
90,000 ਦੀ ਦੇ ਦਾਂਗੇ।
ਹੋਰ ਕਰ ਦਿਓ ਥੋੜ੍ਹਾ ਜਿਹਾ ਜਾਇਜ਼।
85,000 ਦੀ ਦੇ ਦਾਂਗੇ ਲਾਸਟ ਹੀ।
85 ਦੀ?
ਹਾਂਜੀ।
ਮੈਂ ਕਰਦਾ ਥੋੜ੍ਹਾ ਜਿਹਾ।
ਕੋਈ ਨਹੀਂ, ਕਰ ਦਿਓ।
ਮਨਜੋਤ ਵੀਰ, ਹਾਂ ਨਾ 82,000 ਦੀ ਝੋਟੀ ਦੇ ਦਈਏ, ਹੈਂ। ਲਓ ਵੀਰ ਜੀ, ਜਿਹੜਾ ਮੇਰਾ ਵੀਰ 82,000 ਦੀ ਝੋਟੀ ਲੈ ਜਾਊਗਾ ਨਾ, ਤੇ ਬਹੁਤ ਹੀ ਜ਼ਿਆਦਾ ਚੰਗਾ ਰਹੂਗਾ। ਹਜੇ ਚੋ ਚਵਾ ਕੇ ਝੋਟੀ ਆਈ ਜੇ, ਤੇ ਬਾਕੀ ਮੇਰਾ ਵੀਰ ਹਿਸਾਬ ਲਾ ਲੇ ਹਜੇ ਵੀ, ਕਿਉਂਕਿ ਚੋ ਚਵਾ ਕੇ ਤੇ ਬੱਚਾ ਲਾ ਕੇ ਤੇ ਫਿਰ ਲਿਆਂਦੀ ਜੇ ਝੋਟੀ। ਤੇ ਮਨਜੋਤ ਵੀਰ, ਇਹਦਾ ਕੀ ਹਿਸਾਬ ਕਿਤਾਬ ਆ?
ਹਾਂਜੀ।
ਇਹਦਾ ਕੀ ਹਿਸਾਬ ਕਿਤਾਬ ਆ ਝੋਟੀ ਦਾ?
ਇਹਦੇ ਥੱਲੇ 7 ਕਿਲੋ ਦੁੱਧ ਗਾਰੰਟੀ ਵਾਲਾ।
ਅੱਛਾ, ਗਾਰੰਟੀ ਵਾਲਾ 7 ਕਿਲੋ ਆ।
ਹਾਂਜੀ, ਹਾਂਜੀ।
ਠੀਕ ਆ। ਤੇ ਮੰਨ ਲਓ ਵੀ ਪਹਿਲਾ ਹੀ ਸੂਆ ਸੂਈ ਨਾ?
ਪਹਿਲੇ ਸੂਆ ਸੂਈ, ਮਗਰ ਬੱਚਾ ਨਹੀਂ ਹੈਗਾ।
ਮਗਰ ਬੱਚਾ ਹੈ ਨਹੀਂ ਹੈ। ਠੀਕ ਆ। ਤੇ ਦੁੱਧ 7 ਕਿਲੋ ਹੈ?
ਹਾਂਜੀ।
ਠੀਕ ਆ। ਅੱਜ ਹੀ ਆਈ ਹੈ ਮਨਜੋਤ ਵੀਰ ਇਹ ਵੀ?
ਅੱਜ ਹੀ ਆਈ, ਦੋਵੇਂ ਇਕੱਠੀਆਂ ਆਈਆਂ।
ਲਓ ਵੀਰ ਜੀ, ਇਹ ਵੀ ਪਾਸ ਕਰਕੇ ਅੱਜ ਹੀ ਆਈ ਜੇ ਤੇ ਇਹ ਵੀ ਪਾਸ ਕਰਕੇ ਅੱਜ ਹੀ ਆਈ ਜੇ। ਤੇ ਰਾਜੂ ਵੀਰ ਜੀ, ਖੋਲ੍ਹ ਕੇ ਵਿਖਾਇਓ। ਤੇ ਉਹ ਝੋਟੀ ਦਾ ਬੱਚਾ ਜੇ, ਜਿਹੜੀ ਪਹਿਲੇ ਨੰਬਰ ਤੇ ਵਿਖਾਈ ਆ, ਕੱਟਾ ਜੇ ਉਹਦੇ ਮਗਰ। ਲਓ ਵੀਰ ਜੀ, ਬਹੁਤ ਹੀ ਚੰਗੀ ਸ਼ੌਕੀਨ ਝੋਟੀ ਆ, ਨਿੱਕੇ ਸਿੰਗ ਦੀ, ਨੀਲੀ ਰਾਵੀ ਚ ਆਉਂਦੀ ਆ। ਤੇ ਮੇਰਾ ਵੀਰ ਭਰਾ ਜਿਹੜਾ ਕੋਈ ਇੱਥੇ ਆਊਗਾ ਤੇ ਪਸੰਦ ਜ਼ਰੂਰ ਆਊਗੀ। ਬਾਕੀ ਕੱਦ ਵਜਨ ਵੀ ਬਹੁਤ ਹੀ ਜ਼ਿਆਦਾ ਝੋਟੀ ਦਾ ਤੇ ਬਰੀਕੀਆਂ ਬਹੁਤ ਜ਼ਿਆਦੀਆਂ ਏ। ਲਓ ਜੀ, ਦੋਵੇਂ ਅੱਖਾਂ ਨੀਲੀਆਂ, ਨੀਲੀ ਚ ਆਉਂਦੀ ਆ ਤੇ ਸਾਫ ਸੁਥਰੀ ਆ ਝੋਟੀ। ਬਾਕੀ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਜ਼ਿਆਦਾ ਚੰਗਾ ਹੈ। ਮਨਜੋਤ ਵੀਰ, ਉੱਥੇ ਫਿਰ ਕਿਸ ਤਰ੍ਹਾਂ ਮਿਲਦੀ, ਧਾਰ ਤੇ ਹੀ?
ਧਾਰ ਤੇ ਹੀ।
ਹੁਣ ਇੱਥੇ ਭਾਵੇਂ ਟੀਕਾ ਲਵਾਵੇ ਕਿ ਨਹੀਂ ਤੁਹਾਡੇ ਹਿਸਾਬ ਨਾਲ?
ਅੱਜ ਓਪਰੇ ਥਾਂ ਆਈ ਅੱਜ।
ਆਹ ਓਪਰੇ ਥਾਂ ਲਵਾ ਵੀ ਸਕਦਾ ਪਸ਼ੂ ਆਣ ਕੇ, ਹੈਂ। ਤੇ ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਮੁੱਲ ਤੇ ਇਹਦਾ ਕਰਦੇ ਆਪਾਂ 65,000।
65,000?
ਹਾਂਜੀ।
ਤੇ ਜਾਇਜ਼ ਬਿਲਕੁਲ ਮੇਰਾ ਵੀਰ ਕਿੰਨੇ ਦੀ?
55,000 ਦੀ ਦੇ ਦਾਂਗੇ ਆ ਵੀ।
55 ਦੀ?
ਹਾਂਜੀ।
ਹੋਰ ਕਰ ਦਈਏ ਥੋੜ੍ਹਾ ਜਿਹਾ।
ਕੋਈ ਕਰ ਦਿਓ ਲਾਸਟ ਹੀ।
ਮਨਜੋਤ ਵੀਰ, ਹਾਂ ਨਾ ਹੀ ਜਿਹੜੀ ਛੋਟ 100 ਰੁਪਈਆ, 52 ਦੀ ਦੇ ਦਈਏ।
ਕੋਈ ਨਹੀਂ, ਦੇ ਦਾਂਗੇ।
ਲਓ ਵੀਰ ਜੀ, 52,000 ਦੀ ਝੋਟੀ ਜੇ, ਜਿਹੜਾ ਮੇਰਾ ਵੀਰ ਲੈ ਜਾਊਗਾ, ਬਹੁਤ ਹੀ ਜ਼ਿਆਦਾ ਚੰਗਾ ਰਹੂ, ਬਿਲਕੁਲ ਫੰਡਰਾਂ ਵਾਲਾ ਭਾਅ ਏ। ਤੇ ਬਹੁਤ ਹੀ ਸਾਫ ਤੇ ਸੁਥਰੀ, ਨਾਲੇ ਹੈ ਵੀ ਨਵੀਂ ਆ, ਤੇ ਅੱਖ ਵੀ ਮਣਕੀ ਆ ਤੇ ਬੱਲੀ ਆ ਮੱਥੇ ਤੋਂ ਵੀ, ਤੇ ਪੈਰ ਵੀ ਚਿੱਟੇ ਆ, ਨੀਲੀ ਰਾਵੀ ਚ ਆਉਂਦੀ ਆ। ਤੇ ਦੋਵੇਂ ਪਸ਼ੂ ਬਹੁਤ ਹੀ ਜ਼ਿਆਦਾ ਚੰਗੇ ਆ ਮਨਜੋਤ ਵੀਰ ਦੇ ਕੋਲ।
ਵੇਖੋ
ਵੇਖੋ ਥਣ ਭਾਂਡੇ ਦੀ ਕਿੱਡੀ ਇਹ ਵੀ ਸਾਫ ਆ। ਲਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।